ਮਹਿਕਮੇ ਦਾ ਬਹੁਤ ਵਧੀਆ ਸਾਡੇ ਨਾਲ ਸਪੋਰਟ ਹੈ।
ਠੀਕ ਹੈ।
ਜਿਹੜੀ ਅੱਜ ਅਸੀਂ ਦਵਾਈ ਪਾ ਰਹੇ ਹਾਂ ਸੌਂਕੜੀ ਦੇ ਵਿੱਚ।
ਸਿਉਂਖ ਦੀ ਦਵਾਈ ਪਾ ਰਹੇ ਹੋ?
ਹਾਂ, ਉਹ ਮੰਨ ਕੇ
ਅੱਛਾ।
ਨਾਲ ਦੀ ਨਾਲ ਪਾਣੀ ਦੇ ਰਹੇ ਇਹਨਾਂ ਨੂੰ।
ਸਾਰਿਆਂ 'ਚ ਪਾ ਰਹੇ ਹੋ ਸਿਉਂਖ ਦੀ ਦਵਾਈ?
ਹਾਂ, ਸਾਰਿਆਂ ਚ ਪਾਤੀ।
ਅੱਛਾ ਅੱਛਾ।
ਦੂਜੀ 7 ਦਿਨਾਂ ਬਾਅਦ ਪਾਵਾਂਗੇ ਇਹਨਾਂ ਚ।
ਅੱਛਾ, ਦੂਜੀ?
ਦੂਜੀ 7 ਦਿਨਾਂ ਬਾਅਦ ਪਾਵਾਂਗੇ ਜੀ।
ਠੀਕ ਹੈ।
ਹਾਂ, ਅੱਜ ਦਵਾਈ ਪਾਤੀ ਸਿਉਂਖ ਦੀ।
ਠੀਕ ਹੈ, ਠੀਕ ਹੈ।
ਆਪਦੇ ਪੱਲੇ ਦਵਾਈ ਪਾ ਰਹੇ ਆ, ਆਪਦੇ ਪੱਲੇ ਅਸੀਂ ਬਹੁਤ ਵਧੀਆ ਸੇਵਾ ਕਰ ਰਹੇ ਆ ਜੀ।
ਪੱਲੇ ਹੀ ਪਾ ਰਹੇ ਹੋ?
ਹਾਂ ਜੀ, ਪੱਲੇ।
ਮਹਿਕਮਾ ਨਹੀਂ ਪਾ ਰਿਹਾ?
ਨਹੀਂ, ਅਸੀਂ ਆਪ ਹੀ ਲਿਆਂਦੀ ਮਹਿਕਮੇ ਤੋਂ, ਉਹ ਤੋਂ ਬਾਅਦ ਭੇਜ ਦੇਣ, ਪਰ ਅੱਜ ਅਸੀਂ ਆਪਦੇ ਕੋਲ ਹੀ ਲਿਆ ਕੇ ਪਾਤੀ, ਸ਼ੁਰੂਆਤ ਕਰਤੀ।
ਠੀਕ ਹੈ।
ਸਾਨੂੰ ਸਿਉਂਖ ਦੀ ਸ਼ਿਕਾਇਤ ਲੱਗੀ ਇੱਕ ਦੋ ਬੂਟੇ ਨੂੰ।
ਅੱਛਾ।
ਸਾਰੇ ਬੂਟੇ 'ਚ ਪਾਤੀ, ਦੁਬਾਰਾ ਹੀ ਪਾਉਂਦੇ ਰਹਾਂਗੇ।
ਠੀਕ ਹੈ।
ਅਸੀਂ ਬਾਗ ਨੂੰ ਕਾਮਯਾਬ ਕਰਕੇ ਛੱਡਾਂਗੇ ਜੀ।
ਬਸ ਠੀਕ ਹੈਗਾ।
ਹਾਂ ਜੀ, ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ, ਕੰਮ ਕਾਮਯਾਬ ਕਰਕੇ।
ਫਲਾਂ ਦੇ ਬੂਟੇ ਬਹੁਤ ਵਧੀਆ, ਸਾਡੇ ਪਿੰਡ ਦੀ ਸ਼ਾਨ ਹੈ ਜੀ ਇਹ।
ਕਿੰਨਾ ਏਰੀਆ? ਹਾਂ, ਕਿੰਨਾ ਏਰੀਆ ਹੋਊਗਾ ਇਹ?
ਕਿੱਲਾ ਇਹ ਕਿੱਲਾ ਵਾਹਣਾ ਜੀ।
ਪੂਰਾ ਕਿੱਲਾ?
ਹਾਂ ਜੀ, ਹਾਂ। ਕਨਾਲਾ।
ਅੱਛਾ, 8 ਕਨਾਲਾਂ ਨੇ।
ਮੈਂ ਸਤਪਾਲ ਸਿੰਘ ਦਰੋਗਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਮੰਨ ਕੇ ਬਹੁਤ ਛੇਤੀ ਸਾਡੇ ਕੰਮ ਚਲਾਇਆ ਤੇ ਸਕੂਲ ਦੇ ਵਿੱਚ ਪੌਦੇ ਲਾਉਣ ਦੀ ਸਾਨੂੰ ਆਗਿਆ ਦਿੱਤੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਸਤਪਾਲ ਸਿੰਘ ਦਰੋਗਾ, ਪਿੰਡ ਬੁਰਜ ਭਰਾਈ ਕੇ।
ਮਾਸਟਰ ਦਾ ਵੀ ਧੰਨਵਾਦ ਜੀ।
ਠੀਕ ਹੈ। ਮਾਸਟਰਾਂ ਦਾ ਸਹਿਯੋਗ ਜੀ?
ਪੂਰਾ ਫੁੱਲ ਹੈ,
ਨਾਲ ਹੈ ਜੀ, ਫੁੱਲ
ਠੀਕ ਹੈ।
ਪੂਰਾ ਫੁੱਲ ਬੜਾ ਫੁੱਲ ਹੈ।
ਦਿੰਦੇ ਸੀ।
ਕਿਹੜੇ ਮਾਸਟਰ ਨੇ ਇੱਥੇ ਪ੍ਰਿੰਸੀਪਲ ਜੀ?
ਜਸਵੰਤ ਸਿੰਘ, ਸੇਵਕ ਸਿੰਘ ਪਿੰਡ ਦਾਨੇਵਾਲਾ ਤੋਂ,
ਠੀਕ ਹੈ। ਠੀਕ ਹੈ।
ਸੰਗ ਵੀ ਸਾਡੇ ਚ ਬਹੁਤ ਸਾਥ ਦਿੰਦਾ ਜੀ।
ਔਰ ਇੱਕ ਨਵੇਂ ਆਏ ਨੇ
ਠੀਕ ਹੈ।
ਸੇਵਕ ਸਿੰਘ ਨੇ ਪੂਰੀ ਸਾਨੂੰ ਫੁੱਲ ਸਪੋਰਟ ਕੀਤੀ ਹੈ, ਪੂਰੀ ਫੁੱਲ ਸਪੋਰਟ ਜਮਾ।
ਹਾਂ, ਪੂਰਾ ਪੂਰਾ
ਟੀਚਰ ਤਾਂ ਕੁੱਲ ਮਿਲਾ ਕੇ ਸਾਰੀ ਵਧੀਆ ਨੇ ਹਨਾ, ਵਧੀਆ ਸਪੋਰਟ ਕਰ ਰਹੇ ਨੇ।
ਸਾਰੇ। ਹਾਂ ਜੀ, ਹਾਂ। ਹਾਂ ਜੀ।
ਚਲੋ ਉਹਨਾਂ ਦਾ ਵੀ ਹੱਕ ਬਣਦਾ ਹੈ।
ਇਹਦੇ ਵਿੱਚ ਪਿੰਡ ਦਾ ਭਲਾ, ਕਿਉਂਕਿ ਵੱਖ ਵੱਖ ਤਰ੍ਹਾਂ ਦੇ ਪੌਦੇ ਲੱਗੇ ਹੋਏ ਨੇ।
ਬਾਕੀ ਵਾਤਾਵਰਨ ਵੀ ਸਾਫ਼
ਹਾਂ।
ਹਾਂ,
ਰਹਿੰਦਾ। ਬਾਕੀ ਫਲਾਂ ਦੇ ਬੂਟੇ ਬਹੁਤ ਨੇ ਜੀ, ਫਲਾਂ ਦੇ ਬੂਟੇ ਬਹੁਤ
ਕਿਹੜੇ ਕਿਹੜੇ ਪੌਦੇ ਨੇ ਇੱਥੇ?
ਤੇ ਕਚਨਾਰ,
ਨੇ, 35 ਪ੍ਰਕਾਰ ਦੇ ਨੇ।
ਅੱਛਾ ਅੱਛਾ।
ਤੂਤ, ਇਮਲੀ, ਜਾਮਣ, ਅੰਬ,
ਅੱਛਾ।
ਅਮਰੂਦ ਹੋ ਗਿਆ ਜੀ, ਅੰਬ
ਅਮਰੂਦ
ਹੂੰ
ਅੰਬ ਹੋ ਗਿਆ,
ਤੇ ਹੋਰ ਵੀ ਕਾਫੀ ਪ੍ਰਕਾਰ ਦੇ ਪੌਦੇ ਨੇ, ਜਿਹਦੇ ਵਿੱਚ ਅਸੀਂ ਨਾਂ ਵੀ ਭੁੱਲ ਰਹੇ ਹਾਂ।
ਹੂੰ
29 ਪ੍ਰਕਾਰ ਦੇ ਪੌਦੇ ਨੇ ਇੱਥੇ, 29 ਪ੍ਰਕਾਰ ਦੇ।
ਵਿੱਚ ਫੁੱਲਾਂ ਦੇ ਵੀ ਨੇ, ਜਿਵੇਂ ਰਾਣੀ ਹੋ ਗਿਆ।
ਜਿੱਦੇ ਬੂਟੇ ਤਿਆਰ ਹੋ ਗਏ ਸੀ, ਮੈਂ ਕਹਿੰਦਾ ਪੂਰੇ ਪਿੰਡ ਦੇ ਵਿੱਚ ਗੱਲ ਚੱਲ ਜੂਗੀ, ਪੂਰੇ ਪਿੰਡ 'ਚ ਵੀ ਬੂਟੇ ਲਾਏ ਨੇ ਸਕੂਲ ਦੇ ਵਿੱਚ, ਲੋਕ ਇੱਥੇ ਨਾ ਆ ਕੇ ਦੇਖਿਆ ਕਰਨਗੇ।
ਹੂੰ। ਠੀਕ ਹੈ। ਠੀਕ ਹੈ। ਦਾਨੇ ਵਾਲੇ। ਠੀਕ ਹੈ।
ਮੈਂ ਕਹਿੰਦਾ ਵੀ ਕਿਆ ਬਾਤ ਹੀ ਬਣਾ ਦਾਂਗੇ। ਜਿਹੜੇ ਮੇਰੇ ਨਾਲ ਬੰਦੇ ਨੇ, ਇਹ ਵੀ ਪੂਰੇ ਫੁੱਲ ਕੰਮ ਕਰ ਰਹੇ ਨੇ ਵਿਚਾਰੇ।
ਹੂੰ
ਤੜਕੇ 8 ਵਜੇ ਆਉਂਦੇ ਨੇ, ਹੱਥ ਨੇ 5:15 ਜਾਂਦੇ ਨੇ ਘਰੇ ਆਪਦੇ।
ਹੂੰ।
ਪੂਰਾ ਫੁੱਲ ਬਟਾ ਫੁੱਲ ਕੰਮ ਕਰਦੇ ਨੇ।
ਠੀਕ। ਤਾਂ ਧੰਨਵਾਦ ਬਈ ਸਾਡੇ ਵੱਲੋਂ ਵੀ ਇਹਨਾਂ ਦਾ, ਜਿਹੜਾ ਤੁਸੀਂ ਲਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਧੰਨਵਾਦ ਜੀ। ਬਾਕੀ ਆਪਣੇ ਪਿੰਡ ਦੀ ਵੀ ਸ਼ਾਨ ਹੈ ਜੀ ਇਹ, ਕਾਮਯਾਬ ਹੋ ਗਿਆ, ਹੋਰ ਵੀ ਹੁਣ ਗਾਹਾਂ ਸ਼ੁਰੂਆਤ ਕਰਾਂਗੇ।
ਤੇ ਪਿੰਡ ਦੀ ਸ਼ਾਨ ਹੈ ਆਪਣੇ ਦੀ। ਵਧੀਆ ਰੁੱਖ ਤਾਂ ਕਹਿੰਦੇ ਇੱਕ ਲਾਇਆ ਆਪਾਂ ਨੂੰ ਕਿੰਨਾ ਕੁਝ ਦੇ ਦਿੰਦਾ ਹੈ, ਰੁੱਖਾਂ ਨਾਲ ਹੀ ਆਪਾਂ ਸਾਹ ਲੈਂਦੇ ਆ ਹਨਾ।
ਹਾਂ ਜੀ, ਹਾਂ। ਹਾਂ ਜੀ।
ਤੇ ਇਹ ਤਾਂ ਤੁਸੀਂ ਕਿੱਲਾ ਲਾਤਾ, ਬੱਚਿਆਂ ਨੂੰ ਬਹੁਤ ਫਾਇਦਾ ਹੋਊਗਾ।
ਬਾਕੀ ਹੁਣ ਬੱਚਿਆਂ ਨੂੰ ਬਹੁਤ ਫਾਇਦਾ ਹੋਊ ਪੜ੍ਹਨ ਵਾਲਿਆਂ ਨੂੰ ਜੀ ਇਹਨਾਂ ਦਾ, ਕਿ ਉਹ ਹਵਾ
ਹਾਂ
ਬਹੁਤ
ਕੰਮ ਠੀਕ ਰਹੂ ਉਹਨਾਂ ਦੀ।
ਨਾਲ ਸਕੂਲ ਦੀ ਸ਼ਾਨ ਬਣੂਗੀ।
ਹਾਂਜੀ ਹਾਂਜੀ ਹਾਂਜੀ।
ਬਾਹਰੋਂ ਵੀ ਲੋਕ ਆ ਕੇ ਦੇਖਿਆ ਕਰਨਗੇ ਇੱਥੇ, ਇਕੱਲੇ ਪਿੰਡ ਨਹੀਂ ਦੇਖਣਾ, ਬਾਹਰੋਂ ਲੋਕ ਵੀ ਆ ਕੇ ਦੇਖਿਆ ਕਰਨਗੇ।
ਠੀਕ ਹੈ। ਆਕਸੀਜਨ ਬਾਈ ਆਪਾਂ ਨੂੰ ਇਹੀ ਦਿੰਦੇ ਨੇ।
ਆਹੀ
ਤੇ ਹੁਣ ਖੇਤਾਂ 'ਚ ਤਾਂ ਘੱਟ ਮਿਲਣ ਲੱਗ ਗਿਆ, ਜੰਗਲਾਤ ਮਹਿਕਮਾ ਹੁਣ ਸੜਕਾਂ ਤੇ ਬਹੁਤ ਲਾ ਰਿਹਾ, ਨਹਿਰਾਂ ਤੇ ਬਹੁਤ ਲਾ ਰਿਹਾ।
ਬਹੁਤ ਵਧੀਆ, ਬਹੁਤ
ਤੇ ਉਹਨਾਂ ਦਾ।
ਜੰਗਲਾਤ ਦੇ ਮਹਿਕਮੇ ਕਹਿੰਦੇ ਸਾਨੂੰ ਪੂਰੀ ਫੁੱਲ ਸਪੋਰਟ ਹੈ।
ਬਾਕੀ ਹੋਰ ਕਹਿ ਉਹਨਾਂ ਨੇ ਜੇ ਹੋਰ ਲੋੜ ਹੋਈ ਹੋਰ ਲਿਆਇਓ।
ਠੀਕ ਹੈ ਜੀ।
ਹਾਂ,
ਠੀਕ ਹੈ, ਜੇ ਉਹ ਕਹਿੰਦੇ ਹੋਰ ਲੋੜ ਹੋਈ ਹੋਰ ਲੈ ਆਓ ਹੈਂ।
ਹਾਂ, ਕੁਸਲੇ ਤੋਂ ਲਿਆਵਾਂਗੇ ਜੀ ਜਾ ਕੇ।
ਜਿਵੇਂ ਆਪਣੇ ਹੁਣ ਵਾਟਰ ਬੱਸ ਪਿਆ ਜੀ, ਵਾਟਰ ਬੱਸ 'ਚ ਉੱਥੇ
ਹੂੰ।
ਜਾਂ ਜਿਵੇਂ ਆਪਣੇ ਗ੍ਰਿਡ ਹੈ, ਪੌਦੇ ਲੱਗ ਜਾਣ।
ਹੂੰ। ਹਾਂ, ਗ੍ਰਿਡ ਚ ਆਪਣੇ ਵਿਹਲੇ ਪਏ ਨੇ 3 ਕਿੱਲੇ ਹਨਾ।
ਉਹਨਾਂ ਨੇ ਕਹਿੰਦਾ ਵੀ ਜੇ ਹੁਣ ਹੋਰ ਲੋੜ ਹੋਈ ਤੁਸੀਂ ਆ ਜਾਓ, ਜਿਹੜੇ ਫਲਾਂ ਦੇ ਬੂਟੇ ਲਿਆਉਣੇ ਆ।
2 ਕਿੱਲੇ ਉੱਥੇ ਪਏ ਆ ਜੀ, ਜੇ ਉੱਥੇ ਵੀ ਲਾਵਾਂਗੇ ਫਿਰ।
ਚਲੋ ਉਹ ਵੀ ਕਰਾਂਗੇ ਆਪਾਂ ਫਿਰ ਗੱਲਬਾਤ।
ਕਿੱਲੇ ਉਹ ਵੀ ਲਾਵਾਂਗੇ।
ਬਾਕੀ ਆਪਣੇ ਪਿੰਡ ਦੇ ਬਜ਼ੁਰਗਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਲਾਈਨ 'ਚ ਆਏ ਨੇਗੇ।
ਤੇ ਵੀਰ
ਹਾਂ, ਸਹੀ ਗੱਲ ਹੈ ਜੀ।
ਅਸੀਂ ਸੋਚਿਆ ਵੀ ਜ਼ਰੂਰ
ਬਣ ਕੇ ਗੇਲ ਮਾਨਸਾ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ,
ਇਹ ਮੇਰੇ ਪਿੰਡ ਦਾ ਮੁੰਡਾ ਹੈ ਤੇ ਫੁੱਲ ਸਪੋਰਟ ਕਰੋ ਵੀਰ ਬਣ ਕੇ ਯਾਰ।
ਬਹੁਤ ਸਾਰਿਆਂ ਨਾਲੋਂ ਵੱਡੀ ਸੇਵਾ ਜੀ ਤੁਹਾਡੀ ਇਹ।
ਫੁੱਲ ਸਪੋਰਟ ਕਰੋ ਜੀ ਸਾਡੀ ਇਹ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹੋਰ ਵੀ ਮਾਸਟਰਾਂ ਨੂੰ ਤੇ ਸਕੂਲ ਵਾਲਿਆਂ ਨੂੰ ਸਾਂਝੀਆਂ ਥਾਵਾਂ 'ਚ ਇਹ 'ਚ ਲੱਗ ਜਾਣਾ।
ਬਾਕੀ ਪਿੰਡ ਵਾਲੇ ਨੂੰ ਵੱਧ ਤੋਂ ਵੱਧ ਸ਼ੇਅਰ।
ਨਾਲੇ ਤਾਂ ਇਹ ਚੀਜ਼ ਦੇ ਨਾਲ ਗੰਦ ਨਹੀਂ ਪੈਂਦਾ, ਸਫਾਈ ਰਹਿੰਦੀ ਹੈ, ਨਾਲੇ ਆਪਾਂ ਨੂੰ 4 ਰੁਪਈਏ ਬਟਾਉਣਗੇ ਤੇ ਵਾਤਾਵਰਨ ਵਧੀਆ ਰੱਖਣਗੇ। ਸੋ ਹਾਂਜੀ, ਵਿੱਚ ਫਲਾਂ ਦੇ ਬੂਟੇ ਨੇ।
ਅਰੇ ਫਲਾਂ ਦੇ ਬੂਟੇ ਨੇ ਬੱਚਿਆਂ ਨੂੰ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।